Parvasi news channel ਦੇਖ ਰਹੇ ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਦੇ Canada ਨਿਊਜ਼ ਬੁਲਟਨ ਦੇ ਵਿੱਚ ਅਸੀਂ ਚਰਚਾ ਕਰਾਂਗੇ ਕੁਝ ਖਾਸ ਖਬਰਾਂ ਤੇ। ਆਓ ਸੁਣ ਲੈਂਦੇ ਹਾਂ ਇੱਕ ਵਾਰ ਅੱਜ ਦੀਆਂ ਕੁਝ ਖਾਸ ਸਰਗਰਮੀਆਂ।
ਪ੍ਰਧਾਨ ਮੰਤਰੀ ਮਾਰਕ ਕਾਰਨੀ ਦੀ ਵੱਡੀ ਸੁਗਾਤ, ਕੈਨੇਡੀਅਨ ਕਾਰੋਬਾਰਾਂ ਦੇ ਲਈ ਕੀਤਾ ਐਲਾਨ, 80 ਮਿਲੀਅਨ ਡਾਲਰ ਟੈਰਿਫ ਰਾਹਤ ਫੰਡ ਦਾ ਕੀਤਾ ਉਦਘਾਟਨ। Canada ਵਿੱਚ ਫੜੇ 600 ਸ਼ਰਾਬੀ ਡਰਾਈਵਰ, ਬੀਸੀ ਹਾਈਵੇ ਪੈਟਰੋਲ ਦੀ ਵੱਡੀ ਕਾਰਵਾਈ, ਤੇਜ਼ ਰਫ਼ਤਾਰ ਗੱਡੀ ਚਲਾਉਣ ਵਾਲਿਆਂ ਨੂੰ ਵੀ ਮੋਟੇ ਜੁਰਮਾਨੇ। ਉਦਯੋਗ ਮੰਤਰੀ ਮੇਲਾਨੀ ਜੋਲੀ ਦਾ ਵੱਡਾ ਬਿਆਨ, ਕਿਊਬੈਕ ਦੇ ਐਲੂਮੀਨੀਅਮ ਸੈਕਟਰ ਨੂੰ ਮਿਲੇਗੀ ਆਰਥਿਕ ਮਦਦ, ਕਿਹਾ 5 ਮਿਲੀਅਨ ਡਾਲਰ ਦੇ ਫੰਡ ਤੋਂ ਸੈਂਕੜੇ ਮਿਲੀਅਨ ਡਾਲਰ ਮਿਲਣ ਦੀ ਹੈ ਸੰਭਾਵਨਾ। ਨਵੇਂ ਵਿਦੇਸ਼ੀ ਕਾਮਿਆਂ ਦੀ ਗਿਣਤੀ ਵਿੱਚ ਤੇਜ਼ੀ ਦੇ ਨਾਲ ਆਈ ਗਿਰਾਵਟ। Canada ਦੇ ਵਰਕ ਪਰਮਿਟ ਪ੍ਰਵਾਨਗੀਆਂ ਦੇ ਵਿੱਚ 50% ਦੀ ਦਰਜ ਹੋਈ ਗਿਰਾਵਟ। ਸਟੱਡੀ ਪਰਮਿਟ ਪ੍ਰਵਾਨਗੀਆਂ 'ਚ ਵੀ ਦੇਖੀ ਗਈ 70% ਦੀ ਗਿਰਾਵਟ।
ਤੇ ਹੁਣ ਇਹਨਾਂ ਸਰਗਰਮੀਆਂ ਦਾ ਵਿਸਥਾਰ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਸੋਮਵਾਰ ਨੂੰ ਐਟਲਾਂਟਿਕ Canada ਦੇ ਵਿੱਚ ਛੋਟੇ ਅਤੇ ਦਰਮਿਆਨੇ ਆਕਾਰ ਦੇ ਕਾਰੋਬਾਰਾਂ ਦੇ ਲਈ 80 ਮਿਲੀਅਨ ਡਾਲਰ ਦੇ ਟੈਰਿਫ ਰਿਲੀਫ ਫੰਡ ਦਾ ਐਲਾਨ ਕੀਤਾ ਹੈ। ਕਾਰਨੀ ਨੇ ਕਿਹਾ ਹੈ ਕਿ ਇਸ ਦੇ ਨਾਲ ਕਾਰੋਬਾਰਾਂ ਨੂੰ ਨਵੇਂ ਬਾਜ਼ਾਰ ਦੇ ਵਿੱਚ ਫੈਲਣ ਅਤੇ ਸਪਲਾਈ ਚੇਨਾਂ ਨੂੰ ਮਜ਼ਬੂਤ ਕਰਨ ਦੇ ਵਿੱਚ ਮਦਦ ਮਿਲੇਗੀ। ਇਹ ਪੈਸਾ ਅਮਰੀਕੀ ਟੈਰਿਫਾਂ ਤੋਂ ਪ੍ਰਭਾਵਿਤ ਕੈਨੇਡੀਅਨ ਕਾਰੋਬਾਰਾਂ ਦੇ ਲਈ 1 ਬਿਲੀਅਨ ਡਾਲਰ ਦੇ ਵੱਡੇ ਫੰਡ ਦੇ ਹਿੱਸੇ ਵਜੋਂ ਐਟਲਾਂਟਿਕ Canada ਓਪਰਚੁਨਿਟੀਜ਼ ਏਜੰਸੀ ਰਾਹੀਂ ਜਾਵੇਗਾ। ਕਾਰਨੀ ਨੇ ਕਿਹਾ, ਇਹ ਪੈਸਾ ਕਾਰੋਬਾਰਾਂ ਨੂੰ ਨਵੇਂ ਬਾਜ਼ਾਰਾਂ ਦੇ ਵਿੱਚ ਫੈਲਾਉਣ ਅਤੇ ਸਪਲਾਈ ਚੇਨਾਂ ਨੂੰ ਮਜ਼ਬੂਤ ਕਰਨ ਦੇ ਵਿੱਚ ਮਦਦ ਕਰਨ ਦੇ ਲਈ ਤਿਆਰ ਕੀਤਾ ਗਿਆ ਹੈ। ਇਸ ਦੇ ਨਾਲ ਹੀ ਕਾਰਨੀ ਨੇ ਅੱਗੇ ਕਿਹਾ ਕਿ ਇਹ ਫੰਡਿੰਗ ਐਟਲਾਂਟਿਕ ਕੈਨੇਡੀਅਨ ਉਦਯੋਗਾਂ ਨੂੰ ਆਧੁਨਿਕ ਚੁਣੌਤੀਆਂ ਦਾ ਜਵਾਬ ਦੇਣ ਦੇ ਲਈ ਲੋੜੀਂਦੇ ਸਾਧਨਾਂ ਦੇ ਨਾਲ ਲੈਸ ਕਰਨ ਦੇ ਵਿੱਚ ਮਦਦ ਕਰੇਗੀ। ਕਾਰਨੀ ਨੇ ਇਹ ਵੀ ਕਿਹਾ ਕਿ ਐਟਲਾਂਟਿਕ Canada ਨੂੰ ਪੈਸੇ ਦੀ ਵੰਡ ਇਸ ਖੇਤਰ ਦੀ ਆਬਾਦੀ ਅਤੇ ਕੁੱਲ ਘਰੇਲੂ ਉਤਪਾਦ ਦੇ ਅਨੁਪਾਤ ਤੋਂ ਵੱਧ ਹੈ। ਉਹਨਾਂ ਕਿਹਾ ਕਿ ਸਮੁੰਦਰੀ ਭੋਜਨ ਉਦਯੋਗ ਦੇ ਲਈ ਸੰਭਾਵੀ ਐਪਲੀਕੇਸ਼ਨ ਹੋ ਸਕਦੇ ਨੇ, ਜਿਵੇਂ ਕਿ ਉੱਚ ਮੰਗ ਵਾਲੇ ਯੂਰੋਪੀਅਨ ਬਾਜ਼ਾਰ ਦੇ ਲਈ ਤਿਆਰ ਕੀਤੀਆਂ ਗਈਆਂ ਨਵੀਨਤਕਾਰੀ ਪੈਕੇਜਿੰਗ ਤਕਨੀਕਾਂ।
We're strengthening supports for our medium and small businesses. In March, we announced the Regional Tariff Response Initiative, $450 million across the country to support SMEs directly or indirectly, sorry, impacted by those U.S. tariffs. And the idea is so these companies can step up and diversify their products, diversify their markets, adopt new technologies, become more competitive. And last week, I announced that we'd increase the funding for this from $450 million to $1 billion. Not just that, we'd extend the repayment periods for up to 9 years and provide new non-repayable contributions of up to $1 million across all sectors, so from seafood through to IT.
And today, I'm proud to announce that $80 million of that funding will be dedicated to businesses right here in Atlantic Canada. Thank you. And this money will flow through the Atlantic Canada Opportunities Agency. Will fund small and medium-sized businesses across the region, help them not just to invest, not just to endure, but to thrive. It'll be important for that ocean economy. More than half of that $30 billion ocean economy is right here in Atlantic Canada. In all, this region's a giant in fishing, manufacturing, forestry, IT, energy, shipbuilding. And its overseas trade corridor sitting here in St. John's Harbour connect Canada with the rest of the world.
ਇੱਥੇ ਦੱਸਣਾ ਬਣਦਾ ਹੈ ਕਿ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਦੂਜੇ ਕਾਰਜਕਾਲ ਦੇ ਲਈ ਅਹੁਦਾ ਸੰਭਾਲਣ ਅਤੇ ਆਪਣੇ ਵਪਾਰਕ ਭਾਈਵਾਲਾਂ ਤੇ ਟੈਰਿਫ ਲਗਾਉਣ ਤੋਂ ਬਾਅਦ ਕੈਨੇਡੀਅਨ ਕਾਰੋਬਾਰਾਂ ਨੂੰ ਕਾਫੀ ਅਨਿਸ਼ਚਿਤਤਾ ਦਾ ਸਾਹਮਣਾ ਕਰਨਾ ਪਿਆ ਹੈ, ਜਿਹਦੇ ਵਿੱਚ ਸਟੀਲ ਅਤੇ ਐਲੂਮੀਨੀਅਮ ਵਰਗੇ ਰਣਨੀਤਿਕ ਖੇਤਰਾਂ ਤੇ 50% ਟੈਰਿਫ ਸ਼ਾਮਲ ਨੇ। ਕਾਰਨੀ ਨੇ ਪਿਛਲੇ ਹਫ਼ਤੇ ਅਰਬਾਂ ਦੀ ਫੰਡਿੰਗ ਅਤੇ ਬਾਈ ਕੈਨੇਡੀਅਨ ਨੀਤੀ ਦਾ ਐਲਾਨ ਕੀਤਾ, ਜਿਹਦੇ ਵਿੱਚ ਖੇਤਰੀ ਟੈਰਿਫ ਰਿਸਪਾਂਸ ਇਨੀਸ਼ੀਏਟਿਵ ਨੂੰ 450 ਮਿਲੀਅਨ ਡਾਲਰ ਤੋਂ ਵਧਾ ਕੇ 1 ਬਿਲੀਅਨ ਡਾਲਰ ਕਰਨਾ ਸ਼ਾਮਲ ਸੀ। Canada America ਦੇ ਵਿੱਚ ਡਰਾਈਵਿੰਗ ਬਾਰੇ ਛਿੜੀ ਬਹਿਸ ਦਰਮਿਆਨ ਸ਼ਰਾਬ ਪੀ ਕੇ ਗੱਡੀ ਚਲਾਉਂਦੇ 626 ਡਰਾਈਵਰਾਂ ਦੇ ਚਲਾਨ BC highway petrol ਵਾਲਿਆਂ ਨੇ ਕੱਟ ਦਿੱਤੇ ਨੇ। ਸਿਰਫ ਇੰਨਾ ਹੀ ਨਹੀਂ, ਤੇਜ਼ ਰਫ਼ਤਾਰ ਗੱਡੀ ਚਲਾਉਣ ਵਾਲਿਆਂ ਨੂੰ ਵੀ $2500 ਤੱਕ ਦੇ ਜੁਰਮਾਨੇ ਕੀਤੇ ਜਾਣ ਦੀ ਰਿਪੋਰਟ ਸਾਹਮਣੇ ਆਈ ਹੈ। BC highway petrol ਦੇ ਆਪਰੇਸ਼ਨਸ ਅਫਸਰ ਮਾਈਕ ਕੋਇਲ ਨੇ ਦੱਸਿਆ ਕਿ ਸਮਰ ਇੰਪੇਅਰਡ ਡਰਾਈਵਿੰਗ ਕੈਂਪੇਨ ਦੁਆਰਾ ਉੱਤਰੀ BC ਦੇ ਵਿੱਚ 146, ਮੈਟਰੋ ਵੈਨਕੂਵਰ, ਸੀ to sky ਅਤੇ ਈਸਟਰਨ ਫਰੇਜ਼ਰ ਵੈਲੀ ਦੇ ਵਿੱਚ 150, ਵੈਨਕੂਵਰ ਆਈਲੈਂਡ ਵਿਖੇ 131, ਸੈਂਟਰਲ BC ਦੇ ਵਿੱਚ 111 ਅਤੇ ਕੂਟਨੇ ਰੀਜਨ ਦੇ ਵਿੱਚ 88 ਜਣਿਆਂ ਨੂੰ ਸ਼ਰਾਬ ਜਾਂ ਹੋਰ ਨਸ਼ੇ ਦੀ ਹਾਲਤ ਵਿੱਚ ਗੱਡੀ ਚਲਾਉਂਦਿਆਂ ਫੜਿਆ ਗਿਆ ਹੈ। ਕੋਇਲ ਦਾ ਕਹਿਣਾ ਸੀ ਕਿ ਨਸ਼ੇ ਦੀ ਹਾਲਤ ਦੇ ਵਿੱਚ ਗੱਡੀ ਚਲਾਉਂਦਿਆਂ ਅਕਸਰ ਵੱਡੇ ਹਾਦਸੇ ਵਾਪਰਦੇ ਨੇ ਅਤੇ ਜਾਨੀ ਨੁਕਸਾਨ ਹੁੰਦਾ ਹੈ। ਇੰਪੇਅਰਡ ਡਰਾਈਵਿੰਗ ਕਰਨ ਵਾਲਿਆਂ ਨੂੰ ਕਿਸੇ ਦੀ ਜਾਨ ਲੈਣ ਦੀ ਇਜਾਜ਼ਤ ਨਹੀਂ ਦਿੱਤੀ ਜਾ ਸਕਦੀ। Canada ਦੇ ਹਰ ਹਿੱਸੇ ਦੇ ਵਿੱਚ ਸ਼ਰਾਬ ਪੀ ਕੇ ਗੱਡੀ ਚਲਾਉਣ ਵਾਲਿਆਂ ਦੀ ਨਕੇਲ ਕੱਸੀ ਜਾ ਰਹੀ ਹੈ, ਪਰ BC ਦੇ ਕੁਟਨੇਜ਼ ਦੇ ਵਿਖੇ ਇਹ ਸਮੱਸਿਆ ਜ਼ਿਆਦਾ ਹੀ ਉੱਭਰ ਕੇ ਸਾਹਮਣੇ ਆਈ ਹੈ। BC ਦੇ ਪੇਂਡੂ ਇਲਾਕੇ ਦੇ ਵਿੱਚ ਲੋਕਾਂ ਨੂੰ ਵਧੇਰੇ ਜ਼ਿੰਮੇਵਾਰੀ ਦੇ ਨਾਲ ਗੱਡੀ ਚਲਾਉਣ ਵੱਲ ਧਿਆਨ ਕੇਂਦਰਿਤ ਕਰਨਾ ਹੋਵੇਗਾ। ਦੱਸ ਦਈਏ ਕਿ BC highway petrol ਵੱਲੋਂ ਪੂਰੇ ਸੂਬੇ ਦੇ ਵਿੱਚ ਮੈਂਡੇਟਰੀ ਅਲਕੋਹਲ ਸਕਰੀਨਿੰਗ ਲਾਗੂ ਕੀਤੀ ਗਈ ਹੈ, ਜਿਸ ਰਾਹੀਂ ਨਾਕੇ ਉੱਤੇ ਰੋਕ ਕੇ ਡਰਾਈਵਰਾਂ ਦੇ ਸਾਹ ਦਾ ਨਮੂਨਾ ਲੈਣ ਦਾ ਹੱਕ ਪੁਲਿਸ ਅਫਸਰਾਂ ਨੂੰ ਮਿਲ ਜਾਂਦਾ ਹੈ। ਮਾਈਕ ਕੋਇਲ ਨੇ ਡਰਾਈਵਰਾਂ ਨੂੰ ਸੁਚੇਤ ਕੀਤਾ ਕਿ ਸੂਬੇ ਦੇ ਵਿੱਚ ਕਿਸੇ ਵੀ ਜਗ੍ਹਾ ਤੇ ਰੋਕ ਕੇ ਸਾਹ ਦਾ ਨਮੂਨਾ ਚੈੱਕ ਕੀਤਾ ਜਾ ਸਕਦਾ ਹੈ ਅਤੇ ਸ਼ਰਾਬ ਇਲਾਵਾ ਕੋਈ ਨਸ਼ਾ ਕਰਕੇ ਡਰਾਈਵਿੰਗ ਕਰਨ ਵਾਲਿਆਂ ਦਾ ਚੋਰ ਫੜਨ ਦੇ ਵੱਖ-ਵੱਖ ਸਾਧਨ ਪੁਲਿਸ ਕੋਲ ਮੌਜੂਦ ਨੇ। ਵੈਨਕੂਵਰ ਆਈਲੈਂਡ ਵਿਖੇ ਅਗਸਤ ਮਹੀਨੇ ਦੌਰਾਨ ਮੈਂਡੇਟਰੀ ਅਲਕੋਹਲ ਸਕਰੀਨਿੰਗ ਵੱਡੇ ਪੱਧਰ ਤੇ ਵਰਤੀ ਗਈ ਹੈ।
ਈਸਟ ਕੂਟਨੇਸ ਦੇ ਵਿਖੇ ਹਾਈਵੇ ਪੈਟਰੋਲ ਦੇ ਵੱਲੋਂ 1500 ਤੋਂ ਵੱਧ ਡਰਾਈਵਰਾਂ ਨੂੰ ਰੋਕਿਆ ਗਿਆ ਅਤੇ ਸ਼ਰਾਬ ਪੀ ਕੇ ਗੱਡੀ ਚਲਾਉਣ ਵਾਲਿਆਂ ਨੂੰ 3 ਦਿਨ ਦੀ ਡਰਾਈਵਿੰਗ ਸਸਪੈਂਸ਼ਨ ਸਣੇ BC motor vehicle ਅਤੇ ਐਕਟ ਅਧੀਨ $368 ਜੁਰਮਾਨਾ ਕੀਤਾ ਗਿਆ। ਇਸ ਤੋਂ ਇਲਾਵਾ 7 ਦਿਨ ਵਾਸਤੇ ਗੱਡੀਆਂ ਵੀ ਜ਼ਬਤ ਕੀਤੀਆਂ ਗਈਆਂ ਨੇ। BC highway petrol ਦਾ ਕਹਿਣਾ ਹੈ ਕਿ ਸੜਕਾਂ ਤੇ ਵਾਪਰਦੇ ਹਾਦਸਿਆਂ ਦੇ ਸਭ ਤੋਂ ਵੱਡੇ ਕਾਰਨਾਂ ਦੇ ਵਿੱਚ ਤੇਜ਼ ਰਫ਼ਤਾਰ ਅਤੇ ਸ਼ਰਾਬ ਪੀ ਕੇ ਗੱਡੀ ਚਲਾਉਣਾ ਸ਼ਾਮਲ ਹੈ, ਜਦਕਿ ਡਰਾਈਵਿੰਗ ਦੌਰਾਨ ਮੋਬਾਈਲ ਜਾਂ ਕਿਸੇ ਹੋਰ ਚੀਜ਼ ਦੀ ਵਰਤੋਂ ਵੀ ਜਾਨਲੇਵਾ ਹਾਦਸਿਆਂ ਦਾ ਕਾਰਨ ਬਣਦੀ ਹੈ। ਉਦਯੋਗ ਮੰਤਰੀ ਮੈਲੋਨੀ ਜੋਲੀ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਮੈਲਾਨੀ ਜੋਲੀ ਨੇ ਕਿਹਾ ਹੈ ਕਿ Canada ਚੀਜ਼ਾਂ ਦੇ ਵਿਕਾਸ ਦੇ ਨਾਲ-ਨਾਲ ਆਪਣੀ ਰਣਨੀਤੀ ਨੂੰ ਢਾਲੇਗਾ। ਉਦਯੋਗ ਮੰਤਰੀ ਮੈਲਾਨੀ ਜੋਲੀ ਦਾ ਕਹਿਣਾ ਹੈ ਕਿ ਕਿਊਬੈਕ ਦੇ ਐਲੂਮੀਨੀਅਮ ਸੈਕਟਰ ਨੂੰ ਅਮਰੀਕੀ ਟੈਰਿਫਾਂ ਦੇ ਨਾਲ ਪ੍ਰਭਾਵਿਤ ਖੇਤਰਾਂ ਦੀ ਮਦਦ ਲਈ 5 ਬਿਲੀਅਨ ਡਾਲਰ ਦੇ ਫੰਡ ਤੋਂ ਸੈਂਕੜੇ ਮਿਲੀਅਨ ਡਾਲਰ ਮਿਲਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। Canada ਦਾ ਲਗਭਗ ਸਾਰਾ ਐਲੂਮੀਨੀਅਮ ਕਿਊਬੈਕ ਦੇ ਵਿੱਚ ਪੈਦਾ ਹੁੰਦਾ ਹੈ। ਜੋਲੀ ਦਾ ਕਹਿਣਾ ਹੈ ਕਿ ਫੈਡਰਲ ਸਰਕਾਰ ਨੇ ਹਾਲੇ ਤੱਕ ਇਹ ਨਿਰਧਾਰਤ ਨਹੀਂ ਕੀਤਾ ਕਿ ਟੈਰਿਫ ਸਹਾਇਤਾ ਫੰਡ ਨੂੰ ਕਿਵੇਂ ਵੰਡਿਆ ਜਾਵੇਗਾ।
So it's a fair question. And for us, we want to continue to negotiate with the US on a deal on steel and aluminum. The Minister of Canada-US Trade was in Washington over the past couple of weeks. The clerk of the Privy Council, Michael Sabia, was there as well last week, and also the Chief of Staff of the Prime Minister. So you're seeing that we're doing a full court press to make sure ultimately that we get to a sectorial deal. Now, of course, we will adapt our strategy as things evolve. We think right now it's the right strategy to have. And meanwhile, we're helping the steel sector, we're helping the aluminum sector, and we're helping, obviously, the auto sector in Ontario. So that's our goal.
Is this announcement today, though, acknowledgement that you don't expect a reduction in U.S. tariffs on those industries in the immediate future?
No, it's not that. I think that notwithstanding the fact that there are tariffs right now of 50%, which we profoundly disagree with and that we're fighting against, we need to think about the fact that the President of the United States have decided that his economy will be based on paying for having access to it. We're now dealing with the highest tariffs since the Great Depression. And that's their choice. And they've decided to put that on us and the rest of the world. And of all the entire planet, we're the ones that are able to get the best deal.
But we need to know, we need to learn from this. We cannot just stay idle saying to ourselves that we will only try to negotiate without working on our own economic resilience and on what we can control. And that's why the suite of measures we're announcing today, from the Strategic Response Fund of $5 billion to the Buy Canadian policy to the support to SMEs, all that, it is important that we do so because at the end of the day, we will be able to work on us and work on our own market. And we will be able to build one Canadian economy. And it's that vision of a new industrial era that we're putting into place today.
Aluminium Association of Canada ਦੇ ਪ੍ਰਧਾਨ ਜੀਨ ਸਿਮਾਰਟ ਦਾ ਕਹਿਣਾ ਹੈ ਕਿ ਟੈਰਿਫ ਰਾਹਤ ਇਹ ਯਕੀਨੀ ਬਣਾਉਣ ਬਾਰੇ ਹੈ ਕਿ ਸੈਕਟਰ ਵਿਸ਼ਵ ਪੱਧਰ ਤੇ ਪ੍ਰਤੀਯੋਗੀ ਰਹੇ, ਜਦੋਂ ਕਿ Canada ਦੇ ਯੂਰਪ ਅਤੇ ਏਸ਼ੀਆ ਦੇ ਵਿੱਚ ਐਲੂਮੀਨੀਅਮ ਬਾਜ਼ਾਰ ਨੇ। ਸਿਮਾਰਟ ਦਾ ਕਹਿਣਾ ਹੈ ਕਿ ਇੱਥੇ ਪੈਦਾ ਹੋਣ ਵਾਲੀ ਜ਼ਿਆਦਾਤਰ ਧਾਤ ਅਮਰੀਕਾ ਨੂੰ ਨਿਰਯਾਤ ਕੀਤੀ ਜਾਂਦੀ ਹੈ। ਕੈਨੇਡੀਅਨ ਐਲੂਮੀਨੀਅਮ ਅਤੇ ਸਟੀਲ ਨਿਰਯਾਤ ਵਰਤਮਾਨ ਦੇ ਵਿੱਚ 50% ਅਮਰੀਕੀ ਟੈਰਿਫਾਂ ਦਾ ਸਾਹਮਣਾ ਕਰ ਰਹੇ ਨੇ। 2025 ਦੀ ਸ਼ੁਰੂਆਤ ਤੋਂ ਲੈ ਕੇ Canada ਵਿੱਚ ਆਉਣ ਵਾਲੇ ਨਵੇਂ ਵਿਦੇਸ਼ੀ ਕਾਮਿਆਂ ਦੀ ਗਿਣਤੀ ਵਿੱਚ ਭਾਰੀ ਗਿਰਾਵਟ ਆਈ ਹੈ। ਇਹ ਪਿਛਲੇ ਸਾਲ ਦੀ ਇਸੇ ਮਿਆਦ ਦੇ ਮੁਕਾਬਲੇ ਸਾਲ ਦੇ ਪਹਿਲੇ 6 ਮਹੀਨਿਆਂ ਦੇ ਵਿੱਚ ਵਿਦੇਸ਼ੀ ਕਾਮਿਆਂ ਦੀ ਕੁੱਲ ਆਮਦ ਵਿੱਚ ਲਗਭਗ 50% ਦੀ ਗਿਰਾਵਟ ਹੈ। ਜਨਵਰੀ ਤੋਂ ਜੂਨ 2024 ਤੱਕ ਕੁੱਲ 245,137 ਵਰਕ ਪਰਮਿਟ ਜਾਰੀ ਕੀਤੇ ਗਏ ਸੀ। ਜਨਵਰੀ ਤੋਂ ਜੂਨ 2025 ਦੇ ਵਿਚਕਾਰ ਵਿਦੇਸ਼ੀ ਕਾਮਿਆਂ ਨੂੰ ਜਾਰੀ ਕੀਤੇ ਗਏ ਵਰਕ ਪਰਮਿਟਾਂ ਦੀ ਗਿਣਤੀ ਘਟ ਕੇ 1,19,234 ਰਹਿ ਗਈ ਹੈ। 2025 ਦੇ ਵਿੱਚ ਹੁਣ ਤੱਕ ਵਿਦੇਸ਼ੀ ਵਰਕ ਪਰਮਿਟ ਜਾਰੀ ਕਰਨ ਦੇ ਵਿੱਚ 50% ਦੀ ਗਿਰਾਵਟ ਆਈ ਹੈ। ਵਿਦੇਸ਼ੀ ਵਿਦਿਆਰਥੀਆਂ ਦੇ ਲਈ ਵੀ ਇੱਕ ਵੱਡੀ ਗਿਰਾਵਟ ਆਈ ਹੈ। Canada ਵਿੱਚ ਜੂਨ ਤੱਕ ਸਟੱਡੀ ਪਰਮਿਟ ਪ੍ਰਵਾਨਗੀਆਂ ਦੇ ਵਿੱਚ 70% ਤੋਂ ਵੱਧ ਦੀ ਗਿਰਾਵਟ ਦੇਖੀ ਗਈ ਹੈ, ਜਿਹਦੇ ਨਾਲ ਨਵੇਂ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਆਮਦ ਵਿੱਚ ਤੇਜ਼ੀ ਦੇ ਨਾਲ ਗਿਰਾਵਟ ਆਈ ਹੈ। ਜੀ ਹਾਂ, Canada ਨੇ ਜਨਵਰੀ ਤੋਂ ਜੂਨ 2024 ਦੇ ਮੁਕਾਬਲੇ ਜਨਵਰੀ ਤੋਂ ਜੂਨ 2025 ਦੇ ਵਿਚਕਾਰ 1,25,903 ਘੱਟ ਨਵੇਂ ਅਸਥਾਈ ਕਾਮੇ ਜਾਰੀ ਕੀਤੇ। ਮਾਰਚ 2024 ਦੇ ਵਿੱਚ ਜਾਰੀ ਕੀਤੇ ਗਏ 63,618 ਵਰਕ ਪਰਮਿਟਾਂ ਦੇ ਉੱਚ ਪੱਧਰ ਤੋਂ ਮਾਰਚ 2025 ਦੇ ਵਿੱਚ ਜਾਰੀ ਕੀਤੇ ਗਏ ਵਰਕ ਪਰਮਿਟ ਘਟ ਕੇ 18,540 ਰਹਿ ਗਏ ਨੇ। ਇਸ ਦੇ ਲਈ ਸਭ ਤੋਂ ਘੱਟ ਗਿਣਤੀ ਫਰਵਰੀ ਦੇ ਵਿੱਚ ਦਰਜ ਕੀਤੀ ਗਈ ਸੀ, ਜਿਹਦੇ ਵਿੱਚ ਸਿਰਫ 14,396 ਪਰਮਿਟ ਜਾਰੀ ਕੀਤੇ ਗਏ ਸੀ। ਮਈ ਅਤੇ ਜੂਨ 2025 ਦੇ ਵਿੱਚ Canada ਨੇ ਕ੍ਰਮਵਾਰ 14,223 ਅਤੇ 11,287 ਵਰਕ ਪਰਮਿਟ ਜਾਰੀ ਕੀਤੇ ਨੇ। 26 ਸਤੰਬਰ 2024 ਨੂੰ Canada ਨੇ ਪ੍ਰਤੀ ਕੰਮ ਵਾਲੀ ਥਾਂ ਉੱਤੇ ਘੱਟ ਉਜਰਤ ਵਾਲੇ ਕਰਮਚਾਰੀਆਂ ਤੇ 10% ਸੀਮਾ ਨਿਰਧਾਰਤ ਕੀਤੀ ਅਤੇ ਸ਼ਹਿਰੀ ਖੇਤਰ ਦੇ ਵਿੱਚ 6% ਜਾਂ ਇਸ ਤੋਂ ਵੱਧ ਬੇਰੁਜ਼ਗਾਰੀ ਵਾਲੇ ਲੋਕਾਂ ਦੇ ਲਈ ਪ੍ਰਕਿਰਿਆ ਤੋਂ ਇਨਕਾਰ ਦੇ ਨਾਲ ਨੀਤੀ ਪੇਸ਼ ਕੀਤੀ। 8 ਨਵੰਬਰ 2024 ਤੱਕ ਉੱਚ ਉਜਰਤ ਧਾਰਾ ਦੇ ਲਈ ਤਨਖਾਹ ਸੀਮਾ ਦੇ ਵਿੱਚ ਵਾਧਾ ਕਰਨਾ ਹੋਰ ਅਹੁਦੇ ਨਿਯਮਾਂ ਦੇ ਅਧੀਨ ਨਹੀਂ।
Canada ਨੂੰ ਉਮੀਦ ਹੈ ਕਿ ਨਵੇਂ ਉਪਾਵਾਂ ਦੇ ਪ੍ਰਭਾਵ ਨੂੰ ਦਰਸਾਉਣ ਦੇ ਲਈ ਆਉਣ ਵਾਲੇ ਮਹੀਨਿਆਂ ਦੇ ਵਿੱਚ ਵਰਕ ਪਰਮਿਟਾਂ ਅਤੇ ਐਕਸਟੈਂਸ਼ਨਾਂ ਦੀ ਗਿਣਤੀ ਘਟ ਜਾਵੇਗੀ। 2025-27 ਇਮੀਗ੍ਰੇਸ਼ਨ ਪੱਧਰ ਯੋਜਨਾ ਰਾਹੀਂ Canada ਦਾ ਉਦੇਸ਼ ਦੇਸ਼ ਦੇ ਵਿੱਚ ਪ੍ਰਵਾਸੀ ਆਬਾਦੀ ਨੂੰ ਘਟਾਉਣਾ ਹੈ ਤੇ 2025-27 ਇਮੀਗ੍ਰੇਸ਼ਨ ਪੱਧਰ ਯੋਜਨਾ ਨੇ ਅਸਥਾਈ ਵਿਦੇਸ਼ੀ ਕਰਮਚਾਰੀ ਪ੍ਰੋਗਰਾਮ ਨੂੰ ਅਪਡੇਟ ਕੀਤਾ ਹੈ ਅਤੇ ਇਸ ਦਾ ਉਦੇਸ਼ Canada ਦੀ ਅਸਥਾਈ ਆਬਾਦੀ ਨੂੰ 5% ਤੋਂ ਘੱਟ ਕਰਨਾ ਹੈ। Canada ਵਿੱਚ ਦੋ ਪੰਜਾਬੀਆਂ ਦਾ ਫਰਾਰ ਕਾਤਲ ਆਖਰਕਾਰ ਮੁੜ ਅੜਿੱਕਿਆ ਗਿਆ, ਜਿਹਦੇ ਸਿਰ ਤੇ 2.5 ਲੱਖ ਡਾਲਰ ਦਾ ਇਨਾਮ ਰੱਖਿਆ ਹੋਇਆ ਸੀ। 3 ਸਾਲ ਪਹਿਲਾਂ BC ਦੀ ਜੇਲ੍ਹ ਦੇ ਵਿੱਚੋਂ ਫਰਾਰ ਹੋਏ ਰੱਬੀ ਅਲ ਖਲੀਲ ਨੂੰ ਕਤਲ ਦੇ ਵਿੱਚ ਗ੍ਰਿਫਤਾਰ ਕੀਤੇ ਜਾਣ ਦੀ ਰਿਪੋਰਟ ਸਾਹਮਣੇ ਆ ਰਹੀ ਹੈ। BC ਦੀ ਸੁਪਰੀਮ ਕੋਰਟ ਦੇ ਵੱਲੋਂ ਰੱਬੀ ਅਲ ਖਲੀਲ ਨੂੰ ਸੰਦੀਪ ਦੋਰੇ ਅਤੇ ਸੁਖਵੀਰ ਟੱਕ ਦੇ ਕਤਲ ਦੀ ਸਾਜ਼ਿਸ਼ ਘੜਨ ਦਾ ਦੋਸ਼ੀ ਕਰਾਰ ਦਿੱਤਾ ਗਿਆ, ਪਰ ਇੱਕ ਹੋਰ ਮੁਕੱਦਮੇ ਦੀ ਸੁਣਵਾਈ ਦੌਰਾਨ ਉਹ ਜੇਲ੍ਹ ਦੇ ਵਿੱਚੋਂ ਫਰਾਰ ਹੋ ਗਿਆ ਸੀ। ਟੋਰਾਂਟੋ ਦੀ ਕਾਫੀ ਸ਼ਾਪ ਦੇ ਵਿੱਚ ਹੋਏ ਕਤਲ ਦੇ ਦੋਸ਼ ਹੇਠ ਰੱਬੀ ਅਲ ਖਲੀਲ ਨੂੰ ਦੋਸ਼ੀ ਕਰਾਰ ਦਿੰਦਿਆਂ 20 ਸਾਲ ਕੈਦ ਦੀ ਸਜ਼ਾ ਸੁਣਾਈ ਗਈ ਹੈ, ਜਦਕਿ ਕਿਊਬੈਕ ਦੀ ਇੱਕ ਅਦਾਲਤ ਵੱਲੋਂ ਉਸ ਨੂੰ ਨਸ਼ਾ ਤਸਕਰੀ ਦੇ ਮਾਮਲੇ ਵਿੱਚ 8 ਸਾਲ ਦੀ ਸਜ਼ਾ ਸੁਣਾਈ ਗਈ ਹੈ।
Alex will be available for French questions, and I'll be available for any Punjabi interviews after the press conference. This news conference has been in planning stages for some time. However, we are aware that there are unconfirmed media reports that Rabih Alkhalil is in custody. However, we do not have confirmation of his arrest. We will not be able to provide any further information in regard to this matter. If that information changes, we will update you accordingly. This press conference is about the arrest of three men who have been charged in the investigation into the escape of Rabih Alkhalil. During that investigation, police gathered further information that resulted in prevention of a murder in Kamloops. As well, we were able to lay charges in a shooting in Maple Ridge. So now that I have addressed the unconfirmed media reports, I'm going to inform you the details of this press conference. We are pleased to share a significant development: the arrest of individuals who have been charged in the escape of Rabih Alkhalil. And this escape occurred in 2022 in the North Fraser Pretrial Center in Coquitlam. In July 2023, CFSU BC took over the investigation, and in December 2023, a joint project between CFSU BC and Federal Policing Pacific Region was started. We have now secured 17 charges against five individuals, and three of them were directly involved in the prison breach that led to Rabih Alkhalil's escape.
Sergeant Lobb will now read the news release in English, followed by Corporal Berube, who will read it in French. Then we will take your questions. Thank you.
30 ਅਗਸਤ 2022 ਨੂੰ ਨਾਰਥ ਫਰੇਜ਼ਰ ਪ੍ਰੀਟੀ ਆਈਲ ਸੈਂਟਰ ਤੋਂ ਫਰਾਰ ਹੋਣ ਦੇ ਮਗਰੋਂ ਜਿਊਰੀ ਨੇ ਉਸ ਨੂੰ ਪਹਿਲੇ ਦਰਜੇ ਦੀ ਹੱਤਿਆ ਦਾ ਦੋਸ਼ੀ ਕਰਾਰ ਦਿੱਤਾ ਸੀ। ਦੱਸ ਦਈਏ, ਕਿਸੇ ਵੇਲੇ ਕੈਨੇਡੀਅਨ ਗੈਂਗਲੈਂਡ ਦੇ ਵਿੱਚ ਮੁੱਖ ਟਕਰਾਵ ਯੂਨਾਈਟਿਡ ਨੇਸ਼ਨਜ਼ ਗਿਰੋਹ ਅਤੇ ਸੁਖਬੀਰ ਟੱਕ ਦੇ ਸੰਦੀਪ ਦੋਰੇ ਦੇ ਸਾਥੀਆਂ ਦਰਮਿਆਨ ਸੀ। ਰੈੱਡ ਸਕੋਰਪੀਅਨ ਗਿਰੋਹ ਦੇ ਆਗੂ ਜੋਨਾਥਨ ਬੈਕਨ ਦਾ ਅਗਸਤ 2011 ਦੇ ਵਿੱਚ ਕਤਲ ਕਰ ਦਿੱਤਾ ਗਿਆ, ਜਦਕਿ ਅਲ ਖਲੀਲ ਦੇ ਤਿੰਨ ਭਰਾ ਵੀ ਗਿਰੋਹਾਂ ਦੀ ਲੜਾਈ ਦੌਰਾਨ ਮਾਰੇ ਗਏ। ਨਬੀਲ ਅਲ ਖਲੀਲ ਦਾ ਕਤਲ 2018 ਦੇ ਵਿੱਚ ਮੈਕਸੀਕੋ ਸਿਟੀ ਵਿੱਚ ਹੋਇਆ, ਜਦਕਿ ਖਲੀਲ ਅਲ ਖਲੀਲ ਨੂੰ ਸਰੀ ਵਿਖੇ ਮਾਰ ਕਰ ਦਿੱਤਾ ਗਿਆ। ਇਸ ਤੋਂ ਇਲਾਵਾ ਮੁਹੰਮਦ ਅਲ ਖਲੀਲ ਦਾ ਕਤਲ 2003 ਦੇ ਵਿੱਚ ਵੈਨਕੂਵਰ ਦੇ ਇੱਕ ਨਾਈਟ ਕਲੱਬ ਦੇ ਵਿੱਚ ਕੀਤਾ ਗਿਆ ਸੀ ਤੇ ਅਪ੍ਰੈਲ 2024 ਦੇ ਵਿੱਚ Canada ਦੇ 25 ਭਗੌੜਿਆਂ ਵਿੱਚ ਰੱਬੀ ਅਲ ਖਲੀਲ ਨੂੰ ਚੌਥੇ ਸਥਾਨ ਤੇ ਰੱਖਿਆ ਗਿਆ ਸੀ।